ਅਸੀਂ ਸਾਰੇ ਗਰੋਥ Mindset ਯਾਨੀ ਕਿ ਵਿਕਾਸ ਵਾਲੀ ਸੋਚ ਦੇ ਫਾਇਦਿਆਂ ਬਾਰੇ ਤਾਂ ਸੁਣਿਆ ਹੀ ਹੈ, ਪਰ ਅੱਜ ਦੀ ਗੱਲਬਾਤ ਮੈਨੂੰ ਲੱਗਦਾ ਹੈ ਇਸ ਤੋਂ ਇੱਕ ਕਦਮ ਅੱਗੇ ਹੈ। ਕੈਰਲ ਡੁਐਕ ਦੀ ਖੋਜ ਤੇ ਆਧਾਰਿਤ ਜਿਹੜੇ ਸਰੋਤ ਅਸੀਂ ਦੇਖ ਰਹੇ ਸੀ, ਉਹ ਦੱਸਦੇ ਨੇ ਕਿ ਇਸ ਸੋਚ ਨੂੰ ਅਸਲ ਜ਼ਿੰਦਗੀ ਵਿੱਚ ਲਾਗੂ ਕਰਨਾ ਸ਼ਾਇਦ ਓਨਾ ਸੌਖਾ ਨਹੀਂ ਜਿੰਨਾ ਲੱਗਦਾ ਹੈ। ਅੱਜ ਅਸੀਂ ਇਸ ਮੁੱਦੇ ਦੀ ਤਹਿ ਤੱਕ ਜਾਵਾਂਗੇ ਤੇ ਉਸ ਸਭ ਤੋਂ ਵੱਡੀ ਗਲਤਫਹਿਮੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਪ੍ਰਤਿਭਾ ਜਾਂ ਟੈਲੈਂਟ ਬਾਰੇ ਸਾਡੇ ਸਾਰਿਆਂ ਦੇ ਦਿਮਾਗ ਵਿੱਚ ਬੈਠੀ ਹੋਈ ਹੈ ਤੇ ਇਹ ਕਿਵੇਂ ਚੁੱਪ-ਚੁੱਪੀਤੇ ਸਾਡੀ ਜ਼ਿੰਦਗੀ ਦੇ ਹਰ ਫੈਸਲੇ ਤੇ ਅਸਰ ਪਾ ਰਹੀ ਹੈ।
ਹਾਂ, ਤੇ ਇਹ ਗੱਲ ਬਹੁਤ ਦਿਲਚਸਪ ਹੈ ਕਿਉਂਕਿ ਇਹ ਸਿਰਫ ਪੋਜ਼ਿਟਿਵ ਸੋਚ ਰੱਖਣ ਬਾਰੇ ਨਹੀਂ ਹੈ, ਇਹ ਇਸ ਤੋਂ ਕਿਤੇ ਡੂੰਘੀ ਹੈ। ਇਹ ਸਾਡੇ ਉਸ ਬੁਨਿਆਦੀ ਵਿਸ਼ਵਾਸ ਬਾਰੇ ਹੈ ਜਿਸ ਤੇ ਅਸੀਂ ਆਪਣੀ ਪੂਰੀ ਸ਼ਖਸੀਅਤ ਖੜ੍ਹੀ ਕਰਦੇ ਹਾਂ ਕਿ ਸਾਡੀਆਂ ਕਾਬਲੀਅਤਾਂ ਪੱਥਰ ਤੇ ਲਕੀਰ ਵਾਂਗ ਪੱਕੀਆਂ ਹਨ ਜਾਂ ਫਿਰ ਉਹ ਇੱਕ ਮਾਸਪੇਸ਼ੀ ਵਾਂਗ ਹਨ ਜਿਸ ਨੂੰ ਮਿਹਨਤ ਨਾਲ ਮਜ਼ਬੂਤ ਕੀਤਾ ਜਾ ਸਕਦਾ ਹੈ। ਇਹੀ ਇੱਕ ਸਵਾਲ ਸਾਡੀ ਸਫਲਤਾ ਦੀ ਕਹਾਣੀ ਲਿਖਦਾ ਹੈ।
ਚਲੋ ਫਿਰ ਇਸੇ ਸਵਾਲ ਤੋਂ ਹੀ ਸ਼ੁਰੂ ਕਰਦੇ ਹਾਂ। ਪਹਿਲੀ ਸੋਚ, ਜਿਸ ਨੂੰ ਸਰੋਤਾਂ ਵਿੱਚ ਸਥਿਰ ਮਾਨਸਿਕਤਾ ਜਾਂ Fixed mindset ਕਿਹਾ ਗਿਆ ਹੈ, ਉਸੇ ਵਿਸ਼ਵਾਸ ਤੇ ਟਿਕੀ ਹੈ ਕਿ ਸਾਡੀ ਬੁੱਧੀ, ਸਾਡਾ ਟੈਲੈਂਟ, ਇਹ ਸਭ ਜਮਾਂਦਰੂ ਹੈ। ਜਾਂ ਤਾਂ ਤੁਹਾਡੇ ਕੋਲ ਹੈ ਜਾਂ ਨਹੀਂ ਹੈ। ਇਸ ਸੋਚ ਵਾਲੇ ਲੋਕ ਅਕਸਰ ਚੁਣੌਤੀਆਂ ਤੋਂ ਇਸ ਲਈ ਭੱਜਦੇ ਹਨ ਕਿਉਂਕਿ ਹਰ ਚੁਣੌਤੀ ਉਹਨਾਂ ਦੀ ਕਾਬਲੀਅਤ ਦਾ ਇਮਤਿਹਾਨ ਬਣ ਜਾਂਦੀ ਹੈ। ਜੇ ਉਹ ਫੇਲ ਹੋ ਗਏ ਤਾਂ ਇਸ ਦਾ ਮਤਲਬ ਹੋਵੇਗਾ ਕਿ ਉਹ ਹੁਸ਼ਿਆਰ ਨਹੀਂ ਹਨ। ਪਰ ਇੱਕ ਗੱਲ ਦੱਸੋ, ਕੀ ਇਹ ਸਿਰਫ ਨਿਰਾਸ਼ਾਵਾਦੀ ਹੋਣ ਬਾਰੇ ਹੈ ਜਾਂ ਇਸ ਪਿੱਛੇ ਕੁਝ ਹੋਰ ਵੀ ਹੈ?
ਨਹੀਂ, ਇਹ ਸਿਰਫ ਨਿਰਾਸ਼ਾਵਾਦ ਨਹੀਂ, ਇਹ ਆਪਣੀ ਪਹਿਚਾਨ ਨੂੰ ਬਚਾਉਣ ਦਾ ਇੱਕ ਤਰੀਕਾ ਹੈ। ਸੋਚ ਕੇ ਦੇਖੋ, ਜੇ ਕਿਸੇ ਦੀ ਪਹਿਚਾਣ ਕੁਦਰਤੀ ਤੌਰ ਤੇ ਹੁਸ਼ਿਆਰ ਹੋਣ ਤੇ ਬਣੀ ਹੈ, ਤਾਂ ਕੋਈ ਵੀ ਔਖਾ ਕੰਮ ਜਿਸ ਵਿੱਚ ਅਸਫਲ ਹੋਣ ਦਾ ਖਤਰਾ ਹੈ, ਉਸ ਦੀ ਪੂਰੀ ਹਉਮੈ, ਉਸ ਦੇ ਈਗੋ ਲਈ ਖਤਰਾ ਬਣ ਜਾਂਦਾ ਹੈ। ਇਸ ਲਈ ਕੋਸ਼ਿਸ਼ ਕਰਨ ਨੂੰ ਉਹ ਕਮਜ਼ੋਰੀ ਸਮਝਦੇ ਨੇ।
ਕਮਜ਼ੋਰੀ?
ਹਾਂ, ਉਹਨਾਂ ਦੇ ਦਿਮਾਗ ਵਿੱਚ ਸਮੀਕਰਨ ਬਹੁਤ ਸਿੱਧਾ ਹੈ। ਜੇ ਮੈਨੂੰ ਮਿਹਨਤ ਕਰਨੀ ਪੈ ਰਹੀ ਹੈ, ਤਾਂ ਇਸ ਦਾ ਮਤਲਬ ਹੈ ਕਿ ਮੇਰੇ ਵਿੱਚ ਟੈਲੈਂਟ ਨਹੀਂ ਹੈ। ਇਸ ਲਈ ਅਸਫਲਤਾ ਤੋਂ ਬਚਣ ਲਈ ਉਹ ਕੋਸ਼ਿਸ਼ ਤੋਂ ਹੀ ਬਚਣ ਲੱਗ ਜਾਂਦੇ ਹਨ।
ਇਹ ਇੱਕ ਸੁਰੱਖਿਆ ਕਵਚ ਵਾਂਗ ਹੈ ਜੋ ਅਸਲ ਵਿੱਚ ਉਹਨਾਂ ਦੇ ਵਿਕਾਸ ਨੂੰ ਕੈਦ ਕਰ ਲੈਂਦਾ ਹੈ।
ਮਤਲਬ ਕਿ ਕੋਸ਼ਿਸ਼ ਕਰਨਾ ਉਹਨਾਂ ਲਈ ਆਪਣੀ ਕਮੀ ਨੂੰ ਸਵੀਕਾਰ ਕਰਨ ਦੇ ਬਰਾਬਰ ਹੋ ਜਾਂਦਾ ਹੈ।
ਇਹ ਤਾਂ ਬਹੁਤ ਵੱਡੀ ਰੁਕਾਵਟ ਹੈ। ਤਾਂ ਫਿਰ ਇਸ ਦੇ ਉਲਟ ਵਿਕਾਸ ਵਾਲੀ ਮਾਨਸਿਕਤਾ ਯਾਨੀ ਗਰੋਥ Mindset, ਇਹ ਇਸ ਸਮੀਕਰਨ ਨੂੰ ਕਿਵੇਂ ਬਦਲਦੀ ਹੈ?
ਉਹ ਇਸ ਨੂੰ ਪੂਰੀ ਤਰ੍ਹਾਂ ਉਲਟਾ ਦਿੰਦੀ ਹੈ। ਵਿਕਾਸ ਵਾਲੀ ਮਾਨਸਿਕਤਾ ਵਿੱਚ ਕਾਬਲੀਅਤ ਕੋਈ ਪੱਥਰ ਤੇ ਲਕੀਰ ਨਹੀਂ, ਸਗੋਂ ਇੱਕ ਸ਼ੁਰੂਆਤੀ ਬਿੰਦੂ ਹੈ। ਅਸਲ ਖੇਡ ਮਿਹਨਤ, ਸਹੀ ਰਣਨੀਤੀਆਂ ਅਤੇ ਦੂਜਿਆਂ ਤੋਂ ਸਿੱਖਣ ਦੀ ਇੱਛਾ ਨਾਲ ਸ਼ੁਰੂ ਹੁੰਦੀ ਹੈ। ਇਸ ਸੋਚ ਵਾਲੇ ਲੋਕਾਂ ਲਈ ਅਸਫਲਤਾ ਉਹਨਾਂ ਦੀ ਪਛਾਣ ਤੇ ਦਾਗ ਨਹੀਂ, ਸਗੋਂ ਜਾਣਕਾਰੀ ਦਾ ਇੱਕ ਸਰੋਤ ਹੈ।
ਫੀਡਬੈਕ ਵਾਂਗ।
ਬਿਲਕੁਲ, ਇਹ ਫੀਡਬੈਕ ਹੈ ਜੋ ਦੱਸਦਾ ਹੈ ਕਿ ਅੱਗੇ ਕੀ ਕਰਨਾ ਹੈ। ਉਹਨਾਂ ਦਾ ਮੰਤਰ ਹੁੰਦਾ ਹੈ, ਮੈਨੂੰ ਇਹ ਹਲੇ ਨਹੀਂ ਆਉਂਦਾ। ਉਹ ਹਲੇ ਸ਼ਬਦ, ਉਹ ਬਹੁਤ ਜ਼ਰੂਰੀ ਹੈ। ਇਹ ਦਰਸਾਉਂਦਾ ਹੈ ਕਿ ਸਿੱਖਣ ਦਾ ਰਸਤਾ ਖੁੱਲ੍ਹਾ ਹੈ।
ਹਲੇ।
ਵਾਹ!
ਇਹ ਛੋਟਾ ਜਿਹਾ ਸ਼ਬਦ ਸਾਰੀ ਕਹਾਣੀ ਬਦਲ ਦਿੰਦਾ ਹੈ। ਇਹ ਅਸਫਲਤਾ ਨੂੰ ਇੱਕ ਪੂਰਨ ਵਿਰਾਮ ਤੋਂ ਇੱਕ ਕੌਮੇ ਵਿੱਚ ਬਦਲ ਦਿੰਦਾ ਹੈ। ਅੱਛਾ, ਜਦੋਂ ਮੈਂ ਇਹ ਸਰੋਤ ਪੜ੍ਹ ਰਿਹਾ ਸੀ ਤਾਂ ਇੱਕ ਗੱਲ ਨੇ ਮੈਨੂੰ ਸਭ ਤੋਂ ਵੱਧ ਹੈਰਾਨ ਕੀਤਾ ਕਿ ਇਹ ਮਾਨਸਿਕਤਾ ਕਿੰਨੀ ਛੋਟੀ ਉਮਰ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਮਾਪੇ ਬੱਚਿਆਂ ਦੀ ਤਾਰੀਫ ਕਰਦੇ ਨੇ।
ਹਾਂ, ਇਹ ਬਹੁਤ ਹੀ ਨਾਜ਼ੁਕ ਮੁੱਦਾ ਹੈ। ਖੋਜ ਦੱਸਦੀ ਹੈ ਕਿ ਜਦੋਂ ਅਸੀਂ ਬੱਚੇ ਨੂੰ ਕਹਿੰਦੇ ਹਾਂ, "ਵਾਹ, ਤੂੰ ਬਹੁਤ ਹੁਸ਼ਿਆਰ ਹੈ," ਤਾਂ ਅਸੀਂ ਅਣਜਾਣੇ ਵਿੱਚ ਉਹਨਾਂ ਦੇ ਦਿਮਾਗ ਵਿੱਚ ਇੱਕ ਸਥਿਰ ਮਾਨਸਿਕਤਾ ਦਾ ਬੀਜ ਬੀਜ ਰਹੇ ਹੁੰਦੇ ਹਾਂ।
ਅੱਛਾ।
ਹਾਂਜੀ, ਬੱਚਾ ਸੋਚਣ ਲੱਗਦਾ ਹੈ ਕਿ ਉਸ ਦੀ ਕੀਮਤ ਹੁਸ਼ਿਆਰ ਦਿਸਣ ਵਿੱਚ ਹੈ। ਫਿਰ ਉਹ ਸਿਰਫ ਉਹੀ ਕੰਮ ਕਰਨਾ ਪਸੰਦ ਕਰਦਾ ਹੈ ਜਿਸ ਵਿੱਚ ਉਹ ਫੇਲ ਨਾ ਹੋਵੇ, ਤਾਂ ਕਿ ਉਸ ਦਾ ਹੁਸ਼ਿਆਰ ਹੋਣ ਦਾ ਲੇਬਲ ਬਚਿਆ ਰਹੇ। ਕੋਸ਼ਿਸ਼ ਬਹੁਤ ਵਧੀਆ ਕੀਤੀ। ਸਰੋਤ ਇਸ ਵਿਰੋਧਾਭਾਸ ਨੂੰ ਕਿਵੇਂ ਸੁਲਝਾਉਂਦੇ ਹਨ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਸਰੋਤ ਇਹ ਨਹੀਂ ਕਹਿੰਦੇ ਕਿ ਨਤੀਜਿਆਂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿਓ। ਉਹ ਕਹਿੰਦੇ ਹਨ ਕਿ ਤਾਰੀਫ ਨੂੰ ਪ੍ਰਕਿਰਿਆ ਨਾਲ ਜੋੜੋ। ਸਿਰਫ "ਤੂੰ ਸਖਤ ਮਿਹਨਤ ਕੀਤੀ" ਕਹਿਣ ਦੀ ਬਜਾਏ ਗੱਲਬਾਤ ਨੂੰ ਹੋਰ ਡੂੰਘਾ ਬਣਾਓ। ਜਿਵੇਂ ਕਿ ਮੈਂ ਦੇਖਿਆ ਕਿ ਤੂੰ ਇਸ ਸਵਾਲ ਤੇ ਕਿੰਨਾ ਸਮਾਂ ਲਗਾਇਆ ਤੇ ਵੱਖ-ਵੱਖ ਤਰੀਕੇ ਅਜ਼ਮਾਏ। ਇਹ ਦੇਖ ਕੇ ਬਹੁਤ ਵਧੀਆ ਲੱਗਿਆ। ਚੱਲ ਦੇਖੀਏ ਇਸ ਤੋਂ ਅਸੀਂ ਕੀ ਸਿੱਖਿਆ। ਇਸ ਤਰ੍ਹਾਂ ਤੁਸੀਂ ਕੋਸ਼ਿਸ਼, ਰਣਨੀਤੀ ਅਤੇ ਸਿੱਖਣ ਤਿੰਨਾਂ ਚੀਜ਼ਾਂ ਨੂੰ ਮਹੱਤਵ ਦੇ ਰਹੇ ਹੋ, ਨਾ ਕਿ ਸਿਰਫ ਖਾਲੀ ਮਿਹਨਤ ਨੂੰ। ਇਸ ਨਾਲ ਬੱਚਾ ਸਮਝਦਾ ਹੈ ਕਿ ਨਤੀਜਾ ਭਾਵੇਂ ਕੁਝ ਵੀ ਹੋਵੇ, ਸਿੱਖਣ ਦੀ ਪ੍ਰਕਿਰਿਆ ਆਪਣੇ ਆਪ ਵਿੱਚ ਕੀਮਤੀ ਹੈ।
ਮਤਲਬ ਕਿ ਫੋਕਸ ਇਸ ਗੱਲ ਤੇ ਹੈ ਕਿ ਤੁਸੀਂ ਕੀ ਹੋ ਤੋਂ ਹਟਾ ਕੇ ਤੁਸੀਂ ਕੀ ਕਰਦੇ ਹੋ ਤੇ ਲਿਆਂਦਾ ਜਾਵੇ। ਅਤੇ ਇਹ ਸਿਰਫ ਘਰ ਤੱਕ ਸੀਮਤ ਨਹੀਂ ਹੋਵੇਗਾ। ਇਹ ਸਿਧਾਂਤ ਜਦੋਂ ਸਕੂਲ ਦੀ ਜਮਾਤ ਵਿੱਚ ਪਹੁੰਚਦਾ ਹੈ ਤਾਂ ਇਸ ਦੇ ਨਤੀਜੇ ਹੋਰ ਵੀ ਸਪਸ਼ਟ ਦਿਸਦੇ ਹੋਣਗੇ।
ਬਿਲਕੁਲ, ਜਿਹੜੇ ਅਧਿਆਪਕ ਵਿਕਾਸ ਵਾਲੀ ਮਾਨਸਿਕਤਾ ਨੂੰ ਉਤਸ਼ਾਹਿਤ ਕਰਦੇ ਹਨ, ਉਹਨਾਂ ਦੀਆਂ ਜਮਾਤਾਂ ਵਿੱਚ ਬੱਚੇ ਔਖੇ ਵਿਸ਼ਿਆਂ ਤੋਂ ਡਰਦੇ ਨਹੀਂ, ਸਗੋਂ ਉਹਨਾਂ ਨੂੰ ਇੱਕ ਚੁਣੌਤੀ ਵਜੋਂ ਲੈਂਦੇ ਨੇ। ਉਹਨਾਂ ਲਈ ਗਲਤ ਜਵਾਬ ਦੇਣਾ ਸ਼ਰਮ ਦੀ ਗੱਲ ਨਹੀਂ, ਸਗੋਂ ਸਿੱਖਣ ਦਾ ਇੱਕ ਹਿੱਸਾ ਹੈ। ਇੱਕ ਅਧਿਐਨ ਵਿੱਚ ਜਦੋਂ ਵਿਦਿਆਰਥੀਆਂ ਨੂੰ ਗਣਿਤ ਦੀ ਇੱਕ ਔਖੀ ਸਮੱਸਿਆ ਦਿੱਤੀ ਗਈ, ਤਾਂ ਸਥਿਰ ਮਾਨਸਿਕਤਾ ਵਾਲੇ ਵਿਦਿਆਰਥੀਆਂ ਦੇ ਦਿਮਾਗ ਦੀ ਗਤੀਵਿਧੀ ਉਦੋਂ ਹੀ ਰੁਕ ਗਈ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਜਵਾਬ ਗਲਤ ਹੈ। ਪਰ ਵਿਕਾਸ ਵਾਲੀ ਮਾਨਸਿਕਤਾ ਵਾਲਿਆਂ ਦੇ ਦਿਮਾਗ ਵਿੱਚ ਗਤੀਵਿਧੀ ਉਦੋਂ ਵੀ ਜਾਰੀ ਰਹੀ ਜਦੋਂ ਉਹ ਸਹੀ ਜਵਾਬ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਜਾਣਕਾਰੀ ਨੂੰ ਜਜ਼ਬ ਕਰ ਰਹੇ ਸਨ।
ਇਹ ਤਾਂ ਦਿਮਾਗੀ ਪੱਧਰ ਤੇ ਫਰਕ ਹੈ। ਇਹ ਸਿਰਫ ਸੋਚ ਨਹੀਂ, ਇਹ ਸਿੱਖਣ ਦਾ ਤਰੀਕਾ ਹੀ ਬਦਲ ਦਿੰਦਾ ਹੈ। ਅਤੇ ਜੇ ਸਿੱਖਿਆ ਵਿੱਚ ਇਹ ਇੰਨਾ ਸ਼ਕਤੀਸ਼ਾਲੀ ਹੈ, ਤਾਂ ਖੇਡਾਂ ਦੀ ਦੁਨੀਆ ਵਿੱਚ ਤਾਂ ਇਸ ਦਾ ਅਸਰ ਹੋਰ ਵੀ ਜ਼ਿਆਦਾ ਹੋਵੇਗਾ, ਜਿੱਥੇ ਹਾਰ ਜਿੱਤ ਰੋਜ਼ ਦੀ ਕਹਾਣੀ ਹੈ। ਅਸੀਂ ਮਾਈਕਲ ਜਾਰਡਨ ਵਰਗੇ ਖਿਡਾਰੀਆਂ ਦੀ ਗੱਲ ਕਰਦੇ ਹਾਂ।
ਹਾਂ, ਮਾਈਕਲ ਜਾਰਡਨ ਦੀ ਕਹਾਣੀ ਇਸ ਦੀ ਸਭ ਤੋਂ ਵਧੀਆ ਉਦਾਹਰਣ ਹੈ।
ਬਹੁਤੇ ਲੋਕ ਇਹ ਨਹੀਂ ਜਾਣਦੇ ਕਿ ਉਸ ਨੂੰ ਉਸ ਦੀ ਹਾਈ ਸਕੂਲ ਦੀ ਬਾਸਕਟਬਾਲ ਟੀਮ ਤੋਂ ਕੱਢ ਦਿੱਤਾ ਗਿਆ ਸੀ।
ਸੱਚੀ?
ਹਾਂਜੀ, ਇੱਕ ਸਥਿਰ ਮਾਨਸਿਕਤਾ ਵਾਲਾ ਵਿਅਕਤੀ ਸ਼ਾਇਦ ਸੋਚਦਾ, ਮੇਰੇ ਵਿੱਚ ਟੈਲੈਂਟ ਨਹੀਂ ਹੈ, ਅਤੇ ਖੇਡ ਹੀ ਛੱਡ ਦਿੰਦਾ। ਪਰ ਜਾਰਡਨ ਨੇ ਉਸ ਸਫਲਤਾ ਨੂੰ ਇੰਧਨ ਵਜੋਂ ਵਰਤਿਆ। ਉਸਨੇ ਕਿਹਾ, ਜਦੋਂ ਵੀ ਮੈਂ ਥੱਕ ਜਾਂਦਾ ਸੀ ਅਤੇ ਰੁਕਣ ਬਾਰੇ ਸੋਚਦਾ ਸੀ, ਮੈਂ ਉਸ ਲਿਸਟ ਬਾਰੇ ਸੋਚਦਾ ਸੀ ਜਿਸ ਤੇ ਮੇਰਾ ਨਾਮ ਨਹੀਂ ਸੀ। ਉਸਨੇ ਆਪਣੀਆਂ ਕਮਜ਼ੋਰੀਆਂ ਤੇ ਹੋਰ ਵੀ ਸਖਤ ਮਿਹਨਤ ਕੀਤੀ। ਇਹ ਇਸ ਗੱਲ ਦਾ ਸਬੂਤ ਹੈ ਕਿ ਪ੍ਰਤਿਭਾ ਸਿਰਫ ਇੱਕ ਸ਼ੁਰੂਆਤੀ ਬਿੰਦੂ ਹੈ। ਅਸਲ ਮਹਾਨਤਾ ਉਸ ਪ੍ਰਤਿਭਾ ਨੂੰ ਲਗਾਤਾਰ ਮਿਹਨਤ ਨਾਲ ਨਿਖਾਰਨ ਵਿੱਚ ਹੈ।
ਸਹੀ ਗੱਲ ਹੈ। ਇਸ ਦਾ ਮਤਲਬ ਹੈ ਕਿ ਜਦੋਂ ਪ੍ਰਤਿਭਾ ਸਖਤ ਮਿਹਨਤ ਕਰਨਾ ਬੰਦ ਕਰ ਦਿੰਦੀ ਹੈ, ਤਾਂ ਸਖਤ ਮਿਹਨਤ ਪ੍ਰਤਿਭਾ ਨੂੰ ਹਰਾ ਦਿੰਦੀ ਹੈ। ਇਹ ਸਾਰੀਆਂ ਗੱਲਾਂ, ਚੁਣੌਤੀਆਂ, ਅਸਫਲਤਾ, ਕੋਸ਼ਿਸ਼, ਇਹ ਸਿਰਫ ਸਾਡੇ ਕੰਮ ਜਾਂ ਪੜ੍ਹਾਈ ਤੇ ਹੀ ਨਹੀਂ, ਸਗੋਂ ਸਾਡੇ ਸਭ ਤੋਂ ਕਰੀਬੀ ਰਿਸ਼ਤਿਆਂ ਦੀ ਬੁਨਿਆਦ ਤੇ ਵੀ ਅਸਰ ਪਾਉਂਦੀਆਂ ਹਨ। ਪਰ ਕੀ ਇਹ ਸੰਭਵ ਹੈ ਕਿ ਕੋਈ ਵਿਅਕਤੀ ਆਪਣੇ ਕੰਮ ਵਿੱਚ ਤਾਂ ਬਹੁਤ ਵਿਕਾਸ ਵਾਲੀ ਮਾਨਸਿਕਤਾ ਰੱਖਦਾ ਹੋਵੇ, ਪਰ ਆਪਣੇ ਰਿਸ਼ਤਿਆਂ ਵਿੱਚ ਪੂਰੀ ਤਰ੍ਹਾਂ ਸਥਿਰ ਮਾਨਸਿਕਤਾ ਵਾਲਾ ਹੋਵੇ?
ਇਹ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ ਔਰ ਹਾਂ, ਇਹ ਬਿਲਕੁਲ ਸੰਭਵ ਹੈ। ਸਰੋਤ ਦੱਸਦੇ ਹਨ ਕਿ ਮਾਨਸਿਕਤਾ ਖੇਤਰ ਵਿਸ਼ੇਸ਼ ਹੋ ਸਕਦੀ ਹੈ। ਕੋਈ ਵਿਅਕਤੀ ਮੰਨ ਸਕਦਾ ਹੈ ਕਿ ਉਹ ਮਿਹਨਤ ਨਾਲ ਇੱਕ ਬਿਹਤਰ ਐਥਲੀਟ ਬਣ ਸਕਦਾ ਹੈ, ਪਰ ਉਹੀ ਵਿਅਕਤੀ ਆਪਣੇ ਰਿਸ਼ਤਿਆਂ ਬਾਰੇ ਸੋਚ ਸਕਦਾ ਹੈ, ਮੇਰਾ ਸਾਥੀ ਤਾਂ ਸਵੇਰੇ ਜਲਦੀ ਉੱਠ ਹੀ ਨਹੀਂ ਸਕਦਾ, ਉਹ ਹੈ ਹੀ ਇਸ ਦਾ। ਜਾਂ ਮੈਂ ਕਦੇ ਵੀ ਇੱਕ ਚੰਗਾ ਬੁਲਾਰਾ ਨਹੀਂ ਬਣ ਸਕਦੀ, ਮੇਰੀ ਸ਼ਖਸੀਅਤ ਹੀ ਸ਼ਰਮੀਲੀ ਹੈ। ਜਦੋਂ ਅਸੀਂ ਲੋਕਾਂ ਦੀਆਂ ਕਮੀਆਂ ਨੂੰ ਉਹਨਾਂ ਦੀ ਪੱਕੀ ਸ਼ਖਸੀਅਤ ਦਾ ਹਿੱਸਾ ਮੰਨ ਲੈਂਦੇ ਹਾਂ, ਤਾਂ ਅਸੀਂ ਇੱਕ ਸਥਿਰ ਮਾਨਸਿਕਤਾ ਵਿੱਚ ਕੰਮ ਕਰ ਰਹੇ ਹੁੰਦੇ ਹਾਂ।
ਇਹ ਬਿਲਕੁਲ ਉਹ ਸਥਿਤੀ ਵਾਂਗ ਹੈ ਜਦੋਂ ਕਿਸੇ ਰਿਸ਼ਤੇ ਵਿੱਚ ਸਮੱਸਿਆ ਆਉਂਦੀ ਹੈ ਤਾਂ ਇੱਕ ਸਾਥੀ ਸੋਚਦਾ ਹੈ, ਇਹ ਕਦੇ ਨਹੀਂ ਬਦਲੇਗਾ, ਜਦਕਿ ਦੂਜਾ ਸੋਚਦਾ ਹੈ, ਅਸੀਂ ਇਸ ਤੇ ਮਿਲ ਕੇ ਕੰਮ ਕਰ ਸਕਦੇ ਹਾਂ। ਇਹ ਤਾਂ ਰਿਸ਼ਤੇ ਦੇ ਭਵਿੱਖ ਨੂੰ ਹੀ ਤੈਅ ਕਰ ਦਿੰਦਾ ਹੈ।
ਬਿਲਕੁਲ। ਸਥਿਰ ਮਾਨਸਿਕਤਾ ਵਿੱਚ ਧਿਆਨ ਦੋਸ਼ ਲਗਾਉਣ ਤੇ ਹੁੰਦਾ ਹੈ, ਜਦਕਿ ਵਿਕਾਸ ਵਾਲੀ ਮਾਨਸਿਕਤਾ ਵਿੱਚ ਧਿਆਨ ਹੱਲ ਲੱਭਣ ਤੇ ਹੁੰਦਾ ਹੈ। ਸਰੋਤਾਂ ਵਿੱਚ ਇੱਕ ਬਹੁਤ ਵਧੀਆ ਗੱਲ ਕਹੀ ਗਈ ਹੈ, ਗਲਤੀਆਂ ਪਿਆਰ ਨੂੰ ਖਤਮ ਨਹੀਂ ਕਰਦੀਆਂ, ਹਉਮੈ ਕਰਦੀ ਹੈ। ਕਿਉਂਕਿ ਵਿਕਾਸ ਵਾਲੀ ਮਾਨਸਿਕਤਾ ਇਹ ਮੰਨਦੀ ਹੈ ਕਿ ਲੋਕ ਬਦਲ ਸਕਦੇ ਹਨ, ਇਸ ਲਈ ਇਹ ਮਾਫੀ ਅਤੇ ਸਮਝ ਲਈ ਜਗ੍ਹਾ ਬਣਾਉਂਦੀ ਹੈ। ਇਹ ਮੰਨਦੀ ਹੈ ਕਿ ਰਿਸ਼ਤੇ ਵੀ ਮਿਹਨਤ ਅਤੇ ਸਮਝ ਨਾਲ ਸਮੇਂ ਦੇ ਨਾਲ ਬਿਹਤਰ ਹੋ ਸਕਦੇ ਹਨ। ਇਹ ਨਿਰਣੇ ਤੋਂ ਸਹਿਯੋਗ ਵੱਲ ਇੱਕ ਬਹੁਤ ਵੱਡੀ ਤਬਦੀਲੀ ਹੈ। ਇਹ ਰਿਸ਼ਤੇ ਨੂੰ ਵਧਣ ਫੁੱਲਣ ਦਾ ਮੌਕਾ ਦਿੰਦੀ ਹੈ, ਨਾ ਕਿ ਉਸ ਨੂੰ ਇੱਕ ਪੱਕੇ ਲੇਬਲ ਹੇਠ ਦਬਾਉਣ ਦਾ।
ਅੱਛਾ, ਤਾਂ ਫਿਰ ਸਭ ਤੋਂ ਵੱਡਾ ਸਵਾਲ ਇਹ ਹੈ, ਜੇ ਕੋਈ ਆਪਣੀ ਸਥਿਰ ਮਾਨਸਿਕਤਾ ਨੂੰ ਪਛਾਣ ਲੈਂਦਾ ਹੈ, ਤਾਂ ਕੀ ਉਹ ਇਸ ਨੂੰ ਬਦਲ ਸਕਦਾ ਹੈ? ਕੀ ਇਹ ਉਨਾ ਹੀ ਸੌਖਾ ਹੈ ਜਿੰਨਾ ਸਿਰਫ ਇਹ ਫੈਸਲਾ ਕਰਨਾ ਕਿ ਅੱਜ ਤੋਂ ਮੈਂ ਵਿਕਾਸ ਵਾਲੀ ਮਾਨਸਿਕਤਾ ਅਪਣਾਵਾਂਗਾ?
ਕਾਸ਼ ਇਹ ਇੰਨਾ ਸੌਖਾ ਹੁੰਦਾ। ਸਰੋਤ ਇਸ ਬਾਰੇ ਬਹੁਤ ਸਪਸ਼ਟ ਹਨ ਕਿ ਇਹ ਸੰਭਵ ਹੈ, ਪਰ ਇਹ ਸਿਰਫ ਇੱਕ ਫੈਸਲਾ ਨਹੀਂ, ਇੱਕ ਅਭਿਆਸ ਹੈ। ਇੱਥੇ ਹੀ ਝੂਠੀ ਵਿਕਾਸ ਵਾਲੀ ਮਾਨਸਿਕਤਾ ਯਾਨੀ ਫਾਲਸ ਗਰੋਥ Mindset ਦਾ ਵਿਚਾਰ ਸਾਹਮਣੇ ਆਉਂਦਾ ਹੈ।
ਝੂਠੀ ਵਿਕਾਸ ਵਾਲੀ ਮਾਨਸਿਕਤਾ?
ਹਾਂ, ਇਹ ਉਹ ਸਥਿਤੀ ਹੈ ਜਿੱਥੇ ਲੋਕ ਮੰਨਦੇ ਹਨ ਕਿ ਉਹ ਵਿਕਾਸ ਵਾਲੀ ਮਾਨਸਿਕਤਾ ਰੱਖਦੇ ਹਨ। ਉਹ ਕਹਿਣਗੇ, "ਹਾਂ ਹਾਂ, ਮੈਂ ਬਦਲਾਅ ਵਿੱਚ ਵਿਸ਼ਵਾਸ ਕਰਦੀ ਹਾਂ," ਪਰ ਜਦੋਂ ਅਸਲ ਵਿੱਚ ਕੋਈ ਚੁਣੌਤੀ ਜਾਂ ਆਲੋਚਨਾ ਆਉਂਦੀ ਹੈ ਤਾਂ ਉਹਨਾਂ ਦਾ ਪ੍ਰਤੀਕਰਮ ਪੂਰੀ ਤਰ੍ਹਾਂ ਸਥਿਰ ਮਾਨਸਿਕਤਾ ਵਾਲਾ ਹੁੰਦਾ ਹੈ। ਉਹ ਬਹਾਨੇ ਬਣਾਉਂਦੇ ਹਨ ਜਾਂ ਦੂਜਿਆਂ ਤੇ ਦੋਸ਼ ਲਗਾਉਂਦੇ ਹਨ।
ਤਾਂ ਫਿਰ ਅਸਲ ਬਦਲਾਵ ਕਿਵੇਂ ਆਉਂਦਾ ਹੈ? ਪਹਿਲਾ ਕਦਮ ਕੀ ਹੈ?
ਪਹਿਲਾ ਕਦਮ ਹੈ ਇਮਾਨਦਾਰ ਜਾਗਰੂਕਤਾ। ਆਪਣੀ ਸਥਿਰ ਮਾਨਸਿਕਤਾ ਵਾਲੀ ਅੰਦਰੂਨੀ ਆਵਾਜ਼ ਨੂੰ ਪਛਾਣਨਾ। ਉਹ ਆਵਾਜ਼ ਜੋ ਕਹਿੰਦੀ ਹੈ, "ਜੇ ਤੂੰ ਫੇਲ ਹੋ ਗਿਆ ਤਾਂ ਸਾਰੇ ਕੀ ਕਹਿਣਗੇ?" ਜਾਂ "ਇਹ ਤੇਰੇ ਵੱਸ ਦੀ ਗੱਲ ਨਹੀਂ, ਛੱਡ ਦੇ।" ਜਦੋਂ ਤੁਸੀਂ ਉਸ ਆਵਾਜ਼ ਨੂੰ ਪਹਿਚਾਣ ਲੈਂਦੇ ਹੋ ਤਾਂ ਤੁਸੀਂ ਉਸ ਨੂੰ ਇੱਕ ਨਾਮ ਦੇ ਸਕਦੇ ਹੋ, ਜਿਵੇਂ ਕਿ ਮੇਰਾ ਆਲੋਚਕ। ਫਿਰ ਤੁਸੀਂ ਉਸ ਨਾਲ ਗੱਲ ਕਰ ਸਕਦੇ ਹੋ। ਤੁਸੀਂ ਉਸ ਨੂੰ ਕਹਿ ਸਕਦੇ ਹੋ, "ਤੇਰਾ ਧੰਨਵਾਦ ਮੈਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ, ਪਰ ਮੈਂ ਇਹ ਚੁਣੌਤੀ ਲੈਣਾ ਚਾਹੁੰਦੀ ਹਾਂ ਕਿਉਂਕਿ ਮੈਂ ਸਿੱਖਣਾ ਚਾਹੁੰਦੀ ਹਾਂ।" ਇਹ ਆਪਣੀ ਸੋਚ ਤੇ ਕਾਬੂ ਪਾਉਣ ਦਾ ਪਹਿਲਾ ਕਦਮ ਹੈ।
ਇਹ ਤਾਂ ਆਪਣੇ ਦਿਮਾਗ ਨਾਲ ਇੱਕ ਸੰਵਾਦ ਰਚਾਉਣ ਵਾਂਗ ਹੈ। ਅਤੇ ਇਸ ਤੋਂ ਅੱਗੇ?
ਇਸ ਤੋਂ ਅੱਗੇ ਹੈ ਚੋਣ ਕਰਨਾ। ਹਰ ਰੋਜ਼ ਹਰ ਚੁਣੌਤੀ ਦੇ ਸਾਹਮਣੇ ਤੁਹਾਡੇ ਕੋਲ ਇੱਕ ਚੋਣ ਹੁੰਦੀ ਹੈ। ਕੀ ਤੁਸੀਂ ਸੁਰੱਖਿਅਤ ਰਸਤਾ ਚੁਣੋਗੇ ਜਾਂ ਉਹ ਰਸਤਾ ਜਿਸ ਤੇ ਸਿੱਖਣ ਨੂੰ ਮਿਲੇਗਾ?
ਸਹੀ ਗੱਲ ਹੈ।
ਫੀਡਬੈਕ ਨੂੰ ਇੱਕ ਨਿੱਜੀ ਹਮਲੇ ਵਜੋਂ ਦੇਖੋਗੇ ਜਾਂ ਇੱਕ ਤੋਹਫੇ ਵਜੋਂ? ਇਹ ਇੱਕ ਮਾਸਪੇਸ਼ੀ ਬਣਾਉਣ ਵਾਂਗ ਹੈ। ਜਿੰਨਾ ਜ਼ਿਆਦਾ ਤੁਸੀਂ ਵਿਕਾਸ ਵਾਲੀ ਮਾਨਸਿਕਤਾ ਵਾਲੀ ਚੋਣ ਦਾ ਅਭਿਆਸ ਕਰੋਗੇ, ਉਨੀ ਹੀ ਮਾਨਸਿਕ ਮਾਸਪੇਸ਼ੀ ਮਜ਼ਬੂਤ ਹੁੰਦੀ ਜਾਵੇਗੀ। ਬੁੱਧੀ, ਜਿਵੇਂ ਸਰੋਤ ਕਹਿੰਦੇ ਹਨ, ਇੱਕ ਮਾਸਪੇਸ਼ੀ ਵਾਂਗ ਹੀ ਵੱਧਦੀ ਹੈ।
ਆਓ ਇਸ ਸਾਰੀ ਗੱਲਬਾਤ ਦੇ ਮੁੱਖ ਨੁਕਤਿਆਂ ਨੂੰ ਇੱਕ ਵਾਰ ਫਿਰ ਦੇਖੀਏ। ਪਹਿਲੀ ਗੱਲ, ਸਾਡੀ ਸਭ ਤੋਂ ਵੱਡੀ ਗਲਤਫਹਿਮੀ ਇਹ ਹੈ ਕਿ ਪ੍ਰਤਿਭਾ ਸਥਿਰ ਹੈ। ਅਸਲੀਅਤ ਇਹ ਹੈ ਕਿ ਇਹ ਸਿਰਫ ਇੱਕ ਸ਼ੁਰੂਆਤੀ ਬਿੰਦੂ ਹੈ।
ਬਿਲਕੁਲ।
ਦੂਜਾ, ਕੋਸ਼ਿਸ਼ ਕਮਜ਼ੋਰੀ ਨਹੀਂ, ਸਗੋਂ ਵਿਕਾਸ ਦਾ ਰਸਤਾ ਹੈ। ਤੀਜਾ, ਮਾਨਸਿਕਤਾ ਇੱਕ ਚੋਣ ਹੈ ਜੋ ਹਰ ਪਲ, ਹਰ ਚੁਣੌਤੀ ਦੇ ਸਾਹਮਣੇ ਕੀਤੀ ਜਾਂਦੀ ਹੈ। ਅਤੇ ਸਭ ਤੋਂ ਜ਼ਰੂਰੀ, ਮੈਨੂੰ ਨਹੀਂ ਆਉਂਦਾ ਦੀ ਥਾਂ ਤੇ ਮੈਨੂੰ ਹਾਲੇ ਨਹੀਂ ਆਉਂਦਾ ਕਹਿਣ ਦੀ ਤਾਕਤ ਨੂੰ ਸਮਝਣਾ।
ਅੰਤ ਵਿੱਚ ਮੈਨੂੰ ਲੱਗਦਾ ਹੈ ਕਿ ਇਸ ਦਾ ਮੁੱਖ ਸੰਦੇਸ਼ ਸਿਰਫ ਵੱਧ ਪ੍ਰਾਪਤੀਆਂ ਕਰਨ ਜਾਂ ਜ਼ਿਆਦਾ ਸਫਲ ਹੋਣ ਬਾਰੇ ਨਹੀਂ ਹੈ। ਇਹ ਉਸ ਤੋਂ ਵੀ ਡੂੰਘਾ ਹੈ। ਇਹ ਇੱਕ ਅਜਿਹਾ ਜੀਵਨ ਜਿਉਣ ਬਾਰੇ ਹੈ ਜਿਸ ਵਿੱਚ ਅਸਫਲਤਾ ਦਾ ਡਰ ਘੱਟ ਹੋਵੇ ਅਤੇ ਚੁਣੌਤੀਆਂ ਦਾ ਸਵਾਗਤ ਕੀਤਾ ਜਾਵੇ। ਇਹ ਸਾਨੂੰ ਜੀਵਨ ਭਰ ਲਈ ਸਿੱਖਣ ਵਾਲੇ ਬਣਾਉਂਦਾ ਹੈ, ਜੋ ਕਿ ਇਸ ਤੇਜ਼ੀ ਨਾਲ ਬਦਲਦੀ ਦੁਨੀਆ ਵਿੱਚ ਸਭ ਤੋਂ ਕੀਮਤੀ ਗੁਣ ਹੈ। ਇਹ ਆਪਣੇ ਆਪ ਨਾਲ ਅਤੇ ਆਪਣੇ ਆਲੇ-ਦੁਆਲੇ ਦੀ ਦੁਨੀਆ ਨਾਲ ਸਾਡੇ ਰਿਸ਼ਤੇ ਨੂੰ ਬੁਨਿਆਦੀ ਤੌਰ ਤੇ ਬਦਲ ਦਿੰਦਾ ਹੈ।
ਇਸ ਗੱਲਬਾਤ ਨੂੰ ਖਤਮ ਕਰਨ ਤੋਂ ਪਹਿਲਾਂ ਸੁਣਨ ਵਾਲਿਆਂ ਲਈ ਇੱਕ ਵਿਚਾਰ ਛੱਡਦੇ ਹਾਂ। ਜੇਕਰ ਸਾਡੀ ਸਭ ਤੋਂ ਵੱਡੀ ਕਾਬਲੀਅਤ ਸਥਿਰ ਨਹੀਂ, ਸਗੋਂ ਸਿੱਖਣ ਦੀ ਕਾਬਲੀਅਤ ਹੀ ਹੋਵੇ, ਤਾਂ ਅਸੀਂ ਅੱਜ ਆਪਣੀ ਜ਼ਿੰਦਗੀ ਦੇ ਕਿਹੜੇ ਖੇਤਰ ਵਿੱਚ ਉਸ ਧਾਰਨਾ ਨੂੰ ਚੁਣੌਤੀ ਦੇ ਸਕਦੇ ਹਾਂ ਜਿਸ ਨੂੰ ਅਸੀਂ ਹੁਣ ਤੱਕ ਇਹ ਤਾਂ ਬਸ ਏਦਾਂ ਹੀ ਹੈ ਮੰਨ ਕੇ ਛੱਡ ਦਿੱਤਾ ਸੀ?